ਅਸਰ ਪੈਂਦਾ ਹੀ ਪੈਂਦਾ। ਜਿਹੜੇ ਕਿਸਾਨ ਵੀਰਾਂ ਨੇ ਮੈਗਨੀਜ਼, ਜ਼ਿੰਕ, ਕਲੀ ਦਾ ਪਾਣੀ, ਯੂਰੀਆ ਦੀ ਸਪਰੇਅ ਕੀਤੀ ਸੀ, ਕਿਉਂਕਿ ਜਿਹੜਾ ਯੂਰੀਆ ਜੇ ਆਪਾਂ ਕਹਿ ਲਈਏ ਜਾਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਜਾਂ ਜਿਹੜਾ ਮੈਗਨੀਸ਼ੀਅਮ ਸਲਫੇਟ ਹੈ, ਇਹ ਜਿਹੜੇ ਖਾਸ ਤੌਰ 'ਤੇ ਇਹ ਜਿਹੜੇ ਪ੍ਰੋਡਕਟ ਨੇ ਇਹ ਤਕਰੀਬਨ ਕੰਪੈਟੀਬਲ ਹੁੰਦੇ ਆ ਮੋਸਟ ਆਫ ਦੇ ਜਿਹੜੇ ਫੰਜੀ ਜਿਹੜੇ ਫੰਗਸ ਤੋਂ ਆਪਾਂ ਕੰਟਰੋਲ ਕਰਨ ਵਾਸਤੇ ਜਿਹੜੇ ਉੱਲੀ ਨਾਸ਼ਕ ਸਪਰੇਅ ਕਰਦੇ ਹਾਂ। ਕਈ ਪ੍ਰੋਡਕਟ ਹੁੰਦੇ ਆ ਉਹ ਕੰਪੈਟੀਬਲ ਨਹੀਂ ਹੁੰਦੇ। ਸਭ ਤੋਂ ਸੌਖਾ ਤਰੀਕਾ ਹੁੰਦਾ ਕਿ ਇਹਨੂੰ ਅੱਡ ਘੋਲੋ। ਜੇ ਐਨ ਪੀ ਕੇ ਤੁਸੀਂ ਅੱਡ ਘੋਲਣਾ ਤੇਰਾਂ ਜ਼ੀਰੋ ਪੰਤਾਲੀ, ਸਪੈਸ਼ਲੀ ਇਹਦੇ ਬਾਰੇ ਗੱਲ ਕਰ ਰਹੇ ਹਾਂ ਕਿਉਂਕਿ ਪੋਟਾਸ਼ੀਅਮ ਨਾਈਟ੍ਰੇਟ ਹੈ, ਕੰਪੈਟੀਬਲ ਆ। ਅਤੇ ਨਾਲ ਜਿਹੜਾ ਤੁਸੀਂ ਜੇ ਬੋਰੋਨ ਸੱਠ ਸੱਤਰ ਗ੍ਰਾਮ ਤੱਕ, ਕਿਉਂਕਿ ਵੱਧ ਨਹੀਂ ਪਾਉਣੀ ਗੀ, ਜੇ ਤੁਸੀਂ ਸੌ ਗ੍ਰਾਮ ਡੇਢ ਸੌ ਗ੍ਰਾਮ ਪਾਈ ਚਲੋ, ਵੀਹ ਪਰਸੈਂਟ ਵਾਲਾ ਬੋਰੋਨ ਸੱਠ ਕੁ ਪਰਸੈਂਟ ਸੱਠ ਕੁ ਗ੍ਰਾਮ ਦੀ ਜ਼ਰੂਰਤ ਹੀ ਇਹਨੂੰ ਹੁੰਦੀ, ਸੱਠ ਪੈਂਹਠ ਗ੍ਰਾਮ ਪਾ ਲਓ, ਸੱਤਰ ਗ੍ਰਾਮ ਪਾ ਲਓ, ਬਹੁਤ ਆ ਇੰਨਾ ਕੁ, ਕਿਉਂਕਿ ਇਹਨੇ ਜਿਹੜਾ ਇੱਕ ਡਰਾਈਵਿੰਗ ਫੋਰਸ ਦੇ ਤੌਰ 'ਤੇ ਕੰਮ ਕਰਨਾ। ਤੇਰਾਂ ਜ਼ੀਰੋ ਪੰਤਾਲੀ ਨੇ ਜਿਹੜਾ ਨਿਚੋੜ ਦਾਣਿਆਂ ਨੂੰ ਲਿਜਾਣਾ ਹੁੰਦਾ, ਉਹ ਬੋਰੋਨ ਜਿਹੜਾ ਉਹਦੇ ਵਿੱਚ ਡਰਾਈਵਿੰਗ ਫੋਰਸ ਦਾ ਕੰਮ ਕਰਦਾ। ਅਤੇ ਇਹ ਜਿਹੜਾ ਸਾਰੇ ਟਾਈਮ ਬਹੁਤ ਵਧੀਆ ਰਹਿੰਦਾ ਪੋਲਨ ਨੂੰ ਸਟਰੈਂਥ ਦੇਣ ਨੂੰ, ਕਿਉਂਕਿ ਜਿਹੜੇ ਹਿਸਾਬ ਨਾਲ ਜੇ ਤਾਪਮਾਨ ਜੇ ਦਸ ਦਿਨ ਹੋਰ ਵਧੀ ਗਿਆ ਤਾਂ ਇਹ ਪੱਚੀ ਛੱਬੀ ਤੋਂ ਵੀ ਜਿਹੜਾ ਹੈਗਾ ਟੱਪ ਸਕਦਾ, ਪੱਚੀ ਛੱਬੀ ਡਿਗਰੀ 'ਤੇ ਜਾ ਸਕਦਾ, ਤਾਂ ਉਸ ਟਾਈਮ ਆਪਾਂ ਨੂੰ ਜ਼ਰੂਰਤ ਪਊਗੀ। ਤਾਂ ਉੱਲੀ ਨਾਸ਼ਕ ਜਿਹੜਾ ਤੁਸੀਂ ਆਪਦੀ ਜ਼ਰੂਰਤ ਅਨੁਸਾਰ ਜੇ ਕਰਨਾ ਚਾਹੁੰਦੇ, ਨਹੀਂ ਕਰਨਾ ਚਾਹੁੰਦੇ, ਜੇ ਕਈ ਕਿਉਂਕਿ ਕਈ ਵਾਰ ਜੇ ਯੈਲੋ ਰਸਟ ਦੀ ਸਮੱਸਿਆ ਆਉਂਦੀ ਆਪਾਂ ਉਦੋਂ ਅਸਲੀ ਤਾਂ ਕਰਨਾ ਹੁੰਦਾ ਦੌਗੀਆਂ ਦੇ ਵਿੱਚ, ਪਰ ਜੇ ਆਪਾਂ ਝੰਡੇ ਪੱਤੇ ਨੂੰ ਰੋਗ ਰਹਿਤ ਰੱਖਣਾ ਅਤੇ ਆਪਾਂ ਜੇ ਉੱਲੀ ਨਾਸ਼ਕ ਕਰਨਾ ਚਾਹੁੰਦੇ ਤਾਂ ਗੋਭ ਸਮੇਂ ਕਰਨ ਦਾ ਸਭ ਤੋਂ ਵਧੀਆ ਜਿਹੜਾ ਹੈਗਾ ਫਾਇਦਾ ਆਪਾਂ ਨੂੰ ਹੁੰਦਾ। ਅਤੇ ਜਿਹੜੇ ਇੱਧਰ ਉੱਧਰ ਦੇ ਪ੍ਰੋਡਕਟ ਆ, ਹੁਣ ਤੁਹਾਨੂੰ ਮੈਂ ਕਲੀ ਦਾ ਪਾਣੀ ਜਿਵੇਂ ਨਾਲ ਕਰਵਾਈ।